ਸਿੱਖ ਇਤਿਹਾਸ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸਾਰੀ ਕਾਇਨਾਤ ਜਾਣਦੀ ਹੈ, ਪਰ 99% ਸੰਗਤਾਂ ਨੂੰ ਨਹੀਂ ਪਤਾ ਕਿ ਗੁਰੂ ਪਾਤਸ਼ਾਹ ਜੀ ਦੇ ਕੋਲ ਬਾਜ ਕਿੱਥੋਂ ਆਇਆ ਸੀ, ਕਿਹਨਾਂ ਹਾਲਾਤਾਂ ਵਿੱਚ ਅਤੇ ਕਿਸ ਨੇ ਭੇਟਾ ਕੀਤਾ ਸੀ। ਇਤਿਹਾਸ ਦੀ ਖੋਜ ਕਰਦੇ ਹੋਏ ਇਹ ਤੱਥ ਸਾਹਮਣੇ ਆਏ ਹਨ ਕਿ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ 3 ਦਿਨ ਕਾਂਗੜ ਵਿਸ਼ਰਾਮ ਕਰਕੇ ਨਗਾਰਾ ਵਜਵਾ ਦਿੱਤਾ ਅਤੇ ਆਪਣੇ ਯੋਧਿਆਂ ਨੂੰ ਨਾਲ ਲੈ ਕੇ ਚਾਲੇ ਪਾ ਦਿੱਤੇ। ਭਾਈ ਜੋਧ ਰਾਏ, ਸਲੇਮ ਸ਼ਾਹ, ਭਾਈ ਸਾਧੂ ਅਤੇ ਭਾਈ ਰੂਪਾ ਅਤੇ ਨਗਰ ਦੇ ਹੋਰ ਲੋਕਾਂ ਨੇ ਗੁਰੂ ਜੀ ਨੂੰ ਆਦਰ ਨਾਲ ਵਿਦਾ ਕੀਤਾ। ਗੁਰੂ ਜੀ ਇੱਥੋਂ ਚੱਲ ਕੇ ਗੁੱਜਰਾਂਵਾਲ, ਜ਼ਿਲ੍ਹਾ ਲੁਧਿਆਣਾ ਪਿੰਡ ਪਹੁੰਚ ਗਏ। ਪਿੰਡ ਦੇ ਚੌਧਰੀ ਨੇ ਆਣ ਕੇ ਆਪ ਜੀ ਦੇ ਭੇਟਾਂ ਅਰਪਣ ਕਰਕੇ ਮੱਥਾ ਟੇਕਿਆ। ਚੌਧਰੀ ਨੇ ਸ਼ਸਤਰ ਪਹਿਨੇ ਹੋਏ ਸਨ ਅਤੇ ਹੱਥ ਵਿੱਚ ਬਾਜ ਫੜਿਆ ਹੋਇਆ ਸੀ। ਚੌਧਰੀ ਨਾਲ ਸ਼ਿਕਾਰੀ ਕੁੱਤੇ ਵੀ ਸਨ। ਚੌਧਰੀ ਨੂੰ ਇਸ ਤਰ੍ਹਾਂ ਵੇਖ ਕੇ ਗੁਰੂ ਜੀ ਨੇ ਕਿਹਾ, "ਚੌਧਰੀ ਜੀ, ਚਲੋ ਸ਼ਿਕਾਰ ਖੇਡਣ ਚੱਲੀਏ।" ਇਤਨੇ ਵਿੱਚ ਬਿਧੀ ਚੰਦ ਨੇ ਕਿਹਾ, "ਚੌਧਰੀ ਜੀ, ਇਹ ਬਾਜ ਤੁਸੀਂ ਕਿੱਥੋਂ ਲਿਆ ਹੈ ਅਤੇ ਕਿੰਨੇ ਮੁੱਲ ਦਾ ਲਿਆ ਹੈ?" ਹੱਥ ਵਿੱਚ ਬਾਜ ਫੜਿਆ ਹੋਇਆ ਸੀ। ਸ਼ਿਕਾਰ ਖੇਡਣ ਚੱਲੀਏ, ਇਤਨੇ ਖੇਡਣ ਚੱਲੀਏ। ਇਤਨੇ ਵਿੱਚ ਬਿਧੀ ਚੰਦ ਨੇ ਕਿਹਾ, "ਚੌਧਰੀ ਜੀ, ਇਹ ਬਾਜ ਤੁਸੀਂ ਕਿੱਥੋਂ ਲਿਆ ਹੈ ਅਤੇ ਕਿੰਨੇ ਮੁੱਲ ਦਾ ਲਿਆ ਹੈ?" ਚੌਧਰੀ ਨੇ ਕਿਹਾ, "ਇਹ ਮੈਨੂੰ ਤੋਹਫੇ ਵਿੱਚ ਦਿੱਤਾ ਗਿਆ ਸੀ, ਮੈਨੂੰ ਇਹ ਬਹੁਤ ਪਿਆਰਾ ਲੱਗਦਾ ਹੈ।" ਭਾਈ ਬਿਧੀ ਚੰਦ ਜੀ ਨੇ ਕਿਹਾ, "ਚੌਧਰੀ ਸਾਹਿਬ, ਆਪਣੀ ਪਿਆਰੀ ਚੀਜ਼ ਸਤਿਗੁਰੂ ਜੀ ਦੇ ਅਰਪਣ ਕਰ ਦੇਣੀ ਚਾਹੀਦੀ ਹੈ, ਇਸ ਵਾਸਤੇ ਇਹ ਬਾਜ ਤੁਸੀਂ ਗੁਰੂ ਜੀ ਨੂੰ ਭੇਟਾ ਕਰ ਦਿਓ।" ਚੌਧਰੀ ਨੇ ਕਿਹਾ, "ਸਭ ਕੁਝ ਗੁਰੂ ਜੀ ਦਾ ਹੀ ਹੈ, ਪਰ ਇਹ ਬਾਜ ਮੈਂ ਨਹੀਂ ਦੇ ਸਕਦਾ।" ਬਿਧੀ ਚੰਦ ਨੇ ਕਿਹਾ, "ਚੰਗੀ ਚੀਜ਼ ਗੁਰੂ ਜੀ ਪਾਸ ਆਪੇ ਹੀ ਆ ਜਾਂਦੀ ਹੈ। ਤੂੰ ਜੇਕਰ ਬਾਜ ਗੁਰੂ ਜੀ ਨੂੰ ਨਹੀਂ ਦੇਣਾ ਤਾਂ ਤੇਰੀ ਮਰਜ਼ੀ।" ਇਹ ਗੱਲ ਸੁਣ ਕੇ ਚੌਧਰੀ ਆਪਣੇ ਘਰ ਆ ਗਿਆ ਅਤੇ ਬਾਜ ਨੂੰ ਕਿੱਲੀ ਉੱਤੇ ਬੰਨ੍ਹ ਦਿੱਤਾ ਤੇ ਕਹਿਣ ਲੱਗਾ ਕਿ ਮੈਂ ਐਵੇਂ ਹੀ ਬਾਜ ਨੂੰ ਹੱਥ ਉੱਤੇ ਬਿਠਾ ਕੇ ਲੈ ਗਿਆ। ਇਸ ਨੂੰ ਵੇਖ ਕੇ ਸਿੱਖਾਂ ਦਾ ਮਨ ਫਿਰ ਗਿਆ ਹੈ ਤੇ ਉਹ ਗੁਰੂ ਜੀ ਵਾਸਤੇ ਮੰਗਣ ਲੱਗ ਪਏ। ਕੁਝ ਸਮੇਂ ਪਿੱਛੋਂ ਜਦ ਚੌਧਰੀ ਨੇ ਵੇਖਿਆ ਬਾਜ ਲੋਟਨ ਪੋਟਨ ਹੋਇਆ ਪਿਆ ਹੈ, ਤਦ ਉਸ ਨੂੰ ਪਤਾ ਲੱਗਾ ਕਿ ਇਸ ਨੇ ਆਪਣੀ ਰੇਸ਼ਮ ਦੀ ਡੋਰੀ, ਜਿਸ ਨਾਲ ਬੱਧਾ ਹੋਇਆ ਸੀ, ਖਾ ਲਈ ਹੈ। ਚੌਧਰੀ ਨੇ ਬਹੁਤ ਯਤਨ ਕੀਤਾ ਕਿ ਇਸ ਦੇ ਸੰਘ ਵਿੱਚੋਂ ਫਸੀ ਹੋਈ ਡੋਰੀ ਬਾਹਰ ਕੱਢ ਲਵਾਂ, ਪਰ ਡੋਰੀ ਨਾ ਨਿਕਲ ਸਕੀ ਅਤੇ ਬਾਜ। ਇਤਨੇ ਵਿੱਚ ਬਿਧੀ ਚੰਦ ਸੰਘ ਵਿੱਚੋਂ ਫਸੀ ਹੋਈ ਡੋਰੀ ਬਾਹਰ ਕੱਢ ਲਵਾਂ, ਪਰ ਡੋਰੀ ਨਾ ਨਿਕਲ ਸਕੀ ਅਤੇ ਬਾਜ ਮਰਨ ਕਿਨਾਰੇ ਹੋ ਗਿਆ। ਚੌਧਰੀ ਨੇ ਬਾਜ ਦਾ ਇਹ ਹਾਲ ਵੇਖ ਕੇ ਸੋਚਿਆ ਕਿ ਜੇ ਗੁਰੂ ਜੀ ਨੂੰ ਦੇ ਦਿੰਦਾ ਤਾਂ ਚੰਗਾ ਹੀ ਹੁੰਦਾ, ਹੁਣ ਮਰ ਚੱਲਿਆ ਹੈ, ਮੇਰੇ ਕਿਸ ਕੰਮ ਆਵੇਗਾ। ਚੌਧਰੀ ਦਾ ਨਾਮ ਫਤੂਹੀ ਸੀ। ਉਹ ਮਰਨ ਕਿਨਾਰੇ ਬਾਜ ਨੂੰ ਚੁੱਕ ਕੇ ਗੁਰੂ ਜੀ ਪਾਸ ਲੈ ਆਇਆ ਅਤੇ ਕਿਹਾ, "ਮਹਾਰਾਜ ਜੀ, ਇਹ ਬਾਜ ਮਰਨ ਕਿਨਾਰੇ ਹੋ ਗਿਆ ਹੈ। ਆਪ ਸਮਰੱਥ ਹੋ, ਮੇਰੀ ਭੁੱਲ ਬਖਸ਼ ਦਿਓ ਅਤੇ ਬਾਜ ਸੰਭਾਲ ਲਵੋ। ਹੁਣ ਇਹ ਤੁਹਾਡਾ ਹੀ ਹੈ, ਮੇਰਾ ਨਹੀਂ ਹੈ। ਭਾਵੇਂ ਇਸ ਨੂੰ ਰੱਖ ਲਵੋ, ਭਾਵੇਂ ਮਰਨ ਦਿਓ।" ਗੁਰੂ ਜੀ ਨੇ ਹੱਸ ਕੇ ਬਾਜ ਤੇ ਹੱਥ ਫੇਰ ਕੇ ਕਿਹਾ, "ਤੂੰ ਡੋਰੀ ਕਿਸ ਕਰਕੇ ਨਿਗਲ ਗਿਆ ਹੈ? ਜਿਸ ਤਰ੍ਹਾਂ ਇਹ ਨਿਗਲੀ ਹੈ, ਉਸ ਤਰ੍ਹਾਂ ਬਾਹਰ ਕੱਢ ਦੇ।" ਗੁਰੂ ਜੀ ਦੇ ਬਚਨ ਕਰਨ ਨਾਲ ਬਾਜ ਨੇ ਡੋਰੀ ਤਤਛਣ ਹੀ ਬਾਹਰ ਕੱਢ ਦਿੱਤੀ ਅਤੇ ਆਪਣੇ ਖੰਭ ਝਾੜ ਕੇ ਚੇਤੰਨ ਹੋ ਗਿਆ। ਇਹ ਕੌਤਕ ਵੇਖ ਕੇ ਚੌਧਰੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਜੀ ਦੇ ਚਰਨਾਂ ਤੇ ਮੱਥਾ ਦੇ ਦਿੰਦਾ ਤਾਂ ਚੰਗਾ ਹੀ। ਹੱਥ ਫੇਰ ਕੇ ਕਿਹਾ, ਤੂੰ ਅਤੇ ਆਪਣੇ ਖੰਭ ਝਾੜ ਕੇ ਚੇਤੰਨ ਹੋ ਗਿਆ। ਇਹ ਕੌਤਕ ਵੇਖ ਕੇ ਚੌਧਰੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਮੈਨੂੰ ਮਾਫ ਕਰ ਦਿਓ ਅਤੇ ਮੇਰੀ ਭੁੱਲ ਬਖਸ਼ ਦਿਓ। ਅਤੇ ਉਸਨੇ ਗੁਰੂ ਜੀ ਦੀ ਪ੍ਰੇਮ ਦੇ ਨਾਲ ਸੇਵਾ ਕੀਤੀ ਅਤੇ ਸਿੱਖੀ ਧਾਰਨ ਕਰ ਲਈ। ਆਪ ਜੀ ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਨਾ। ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਜੀ।